ਪੰਜਾਬ ਦੇ ਵਿੱਚ ਕਣਕ ਦੀ ਅੱਜ ਤੋਂ ਸਰਕਾਰੀ ਖਰੀਦ ਦੀ ਸ਼ੁਰੂਆਤ, ਪਰ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਪ੍ਰਬੰਧ ਅਧੂਰੇ। ਲੁਧਿਆਣਾ ਦੀ ਮੰਡੀ ਦੇ ਵਿੱਚ 8.11 ਲੱਖ ਮੀਟਰ ਟਨ ਕਣਕ ਆਉਣ ਦੀ ਉਮੀਦ। ਪਰ ਇਸ ਤੋਂ ਪਹਿਲਾਂ ਜੇਕਰ ਗੱਲ ਮੰਡੀ ਦੀ ਕੀਤੀ ਜਾਵੇ ਤਾਂ ਕੋਈ ਖਾਸ ਪ੍ਰਬੰਧ ਜ਼ਿਆਦਾ ਵਿਖਾਈ ਨਹੀਂ ਦੇ ਰਹੇ। ਜੇਕਰ ਗੱਲ ਲੁਧਿਆਣਾ ਦੀ ਜਲੰਧਰ ਬਾਈਪਾਸ ਸਥਿਤ ਦਾਣਾ ਮੰਡੀ ਦੀ ਕੀਤੀ ਜਾਵੇ ਤਾਂ ਮੰਡੀ ਦੇ ਵਿੱਚ ਕੁਝ ਸਾਫ਼ ਸਫਾਈ ਤੇ ਜ਼ਰੂਰ ਕੀਤੀ ਗਈ ਹੈ, ਪਰ ਪੀਣ ਵਾਲੇ ਪਾਣੀ ਦੇ ਪ੍ਰਬੰਧ ਖਾਸ ਨਹੀਂ। ਇੱਥੋਂ ਤੱਕ ਕਿ ਫਿਲਹਾਲ ਕੋਈ ਕਿਸਾਨ ਕਣਕ ਲੈ ਕੇ ਵੀ ਨਹੀਂ ਪਹੁੰਚਿਆ। ਮੰਡੀ ਪੂਰੀ ਤਰ੍ਹਾਂ ਖਾਲੀ ਹੈ।
ਨਾਂ ਜੀ ਰਛਪਾਲ ਸਿੰਘ।
ਅੱਛਾ ਜੀ।
ਅਸੀਂ ਹੌਜੀ 'ਚ ਕੰਮ ਕਰਦੇ ਹਾਂ।
ਅੱਛਾ ਸਰ, ਆ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ ਪਹਿਲਾਂ ਤਾਂ ਇਹ ਦੱਸੋ।
ਅਸੀਂ ਆਪਣੀ ਦਾਣਾ ਮੰਡੀ 'ਚ ਖੜ੍ਹੇ ਹਾਂ, ਲੁਧਿਆਣੇ ਦੀ ਮੇਨ ਕਿਹੜੀ ਦਾਣਾ ਮੰਡੀ ਆ, ਸਬਜ਼ੀ ਮੰਡੀ ਦੇ ਨਾਲ।
ਹਾਂਜੀ ਹਾਂਜੀ।
ਕਾਰੇਬਾਰੇ ਮੰਡੀ ਮੇਨ ਆ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਇੱਥੇ?
ਹਾਲਾਤ ਆ ਸਾਰੇ ਦੇਖਦੇ ਹੀ ਆ।
ਹਾਂਜੀ।
ਅੱਗੇ ਤੋਂ ਹਨੇਰੀ ਆਈ ਆ, ਉਹਨਾਂ ਗੰਦ ਗੰਦ ਸਾਰਾ ਉੜਿਆ, ਨਹੀਂ ਤਾਂ ਉੱਦਾਂ ਹੀ ਪਿਆ ਰਹਿੰਦਾ ਸੀਗਾ।
ਹਾਂਜੀ। ਹਾਂਜੀ। ਅੱਛਾ ਜੀ।
ਅਤੇ ਆਹ ਕਿਹੜੇ ਖੱਡੇ ਚੂਹਿਆਂ ਨੂੰ ਖੋਦੇ ਆ, ਇਹ ਉੱਦਾਂ ਹੀ ਆ, ਇੱਥੇ ਕੋਈ ਖੱਡਿਆਂ ਬੰਦ ਨਹੀਂ ਕੀਤੇ ਗਏ।
ਹਾਂਜੀ। ਹਾਂਜੀ ਹਾਂਜੀ।
ਉੱਤੋਂ ਹੁਣ ਕਣਕ ਆ ਰਹੀ ਆ ਅਤੇ ਉਹ ਕਣਕ ਖਰਾਬ ਹੋਊਗੀ ਅਤੇ ਕਈ ਬਿਮਾਰੀਆਂ ਵੀ ਲੱਗ ਸਕਦੀਆਂ ਜਦੋਂ ਆਪਣੇ ਚੂਹੇ ਹੁਣ ਵਿੱਚ ਵੜੂਗੇ।
ਹਾਂਜੀ। ਹਾਂਜੀ, ਆ ਚੂਹੇ ਦੇ ਖੱਡੇ ਖੋਦੇ ਪਏ ਨੇ।
ਹਾਂਜੀ, ਹੋਰ ਇੱਥੇ ਟਰੱਕ ਖੜ੍ਹੇ ਰਹਿੰਦੇ ਆ, ਬੋਤਲਾਂ ਸ਼ਰਾਬ ਦੀਆਂ ਇੱਥੇ ਪਈਆਂ ਰਹਿੰਦੀਆਂ।
ਹਾਂਜੀ। ਹਾਂਜੀ, ਉਹ ਬੋਤਲਾਂ ਅਸੀਂ ਵੀ ਦੇਖੀਆਂ, ਸ਼ਰਾਬ ਦੀਆਂ ਬੋਤਲਾਂ ਇੱਥੇ ਮੰਡੀ ਦੇ ਵਿੱਚ।
ਅਤੇ ਹਾਂਜੀ, ਇੱਥੇ ਆ ਕੇ ਆਪਣੇ ਰਹਿੰਦੇ ਆ, ਝੁੱਗੀਆਂ ਝੁੱਗੀਆਂ ਵਾਲੇ ਇੱਥੇ ਆਣ ਕੇ ਪੀਂਦੇ ਆ, ਟਰੱਕ ਵਾਲੇ ਪੀਂਦੇ ਆ।
ਹਾਂਜੀ। ਹਾਂਜੀ।
ਜਾਣੀ ਕਿ ਬੰਦਾ ਕਿਹੜਾ ਖੜ੍ਹਾ ਉਹ ਪੀਊਂਗਾ ਹੀ।
ਹਾਂਜੀ।
ਜੇ ਕੋਈ ਸਫਾਈ ਹੋਊਗੀ ਉਹ 'ਤੇ ਨਹੀਂ ਗੰਦਗੀ ਪਾਊਂਗਾ, ਜੇ ਸਫਾਈ ਹੈ ਨਹੀਂ ਤਾਂ ਗੰਦਗੀ ਹੋਰ ਪੈਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਹੋਰ ਪਾਣੀ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ।
ਅੱਛਾ, ਪੀਣ ਵਾਲੇ ਪਾਣੀ ਦਾ। ਅੱਛਾ ਜੀ।
ਅਤੇ ਲੈਟਰਨ ਬਾਥਰੂਮ ਇੱਥੇ ਇੱਕ ਹੈਗੀ ਆ ਅਤੇ ਉਹ ਵੀ ਪੈਸੇ ਲੈਂਦੇ ਆ ਉੱਥੇ ਜੀ।
ਹਾਂਜੀ।
ਬਸ ਇਹ ਹੀ ਪ੍ਰਸ਼ਾਸਨ ਅੱਗੇ ਬੇਨਤੀ ਆ, ਇੱਥੇ ਸਫਾਈ ਕੀਤੀ ਜਾਵੇ ਅਤੇ ਸਹੀ ਕਰੇ ਆਪਣੇ ਹੋਣ ਜ਼ਿਮੀਂਦਾਰ, ਉਹਨਾਂ ਕੋਈ ਸਹੂਲਤ ਮਿਲ ਸਕੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੋਹਨ ਲਾਲ ਆ ਜੀ।
ਸਰ, ਤੁਸੀਂ ਦਾਣਾ ਮੰਡੀ ਵਿੱਚ ਜਲੰਧਰ ਬਾਈਪਾਸ ਤੇ ਖੜੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ ਹਾਂਜੀ ਹਾਂਜੀ। ਇਹ ਹਾਲਾਤ ਤੁਸੀਂ ਆਪ ਸਰ ਜੀ ਆਪ ਦੇਖਦੇ ਹੋ।
ਹਾਂਜੀ।
ਹਾਂਜੀ, ਤੁਸੀਂ ਸਾਰਾ ਮੰਡੀ ਦਾ ਘੁੰਮ ਕੇ ਦੇਖ ਲਓ ਵੀ ਕੀ ਹਾਲਾਤ ਆ ਇੱਥੇ ਦੇ।
ਹਾਂਜੀ। ਅੱਛਾ ਜੀ।
ਆ ਇੱਥੇ ਮੰਡੀ ਦੇ ਵਿੱਚ ਆ ਗੱਡੀਆਂ ਖੜ੍ਹੀਆਂ, ਇਹਨਾਂ ਦੇ ਵੀ ਪੈਸੇ ਲੈਂਦੇ ਆ ਇਹ।
ਹਾਂਜੀ। ਅੱਛਾ ਜੀ।
ਠੀਕ ਹੈ ਜੀ, ਇਹਨਾਂ ਦੇ ਵੀ ਪੈਸੇ ਲੈਂਦੇ ਆ, 10 ਰੁਪਏ ਹਰ ਇੱਕ ਤੋਂ ਲੈਂਦੇ ਆ ਮੰਡੀ ਦਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ, ਮੰਡੀ 'ਚ ਸਾਫ਼ ਸਫਾਈ ਹੋਈ ਹੋਈ ਹੈ ਜੀ?
ਸਾਫ ਸਫਾਈ ਆ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰੇ ਤੁਹਾਡੇ ਕੋਲ ਆ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੀਆਂ ਸਫਾਈਆਂ ਹੋ ਰਹੀਆਂ ਇੱਥੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਆਹ ਤਾਂ ਹਨੇਰੀ ਸਫਾਈ ਕਰ ਗਈ, ਜਿਹੜਾ ਝੱਖੜ ਆਇਆ, ਹਨੇਰੀ ਚੱਲੀ ਆ, ਉਹਦੇ ਨਾਲ ਇਹ ਸਫਾਈ ਹੋਈ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਇੱਥੇ ਉੱਦਾਂ ਕੋਈ ਸਫਾਈ ਨਹੀਂ, ਇੰਨੀ ਗੰਦਗੀ ਆ ਇੱਥੇ।
ਹਾਂਜੀ।
ਹਾਂਜੀ, ਇਹ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਅੱਛਾ ਜੀ, ਅਸੀਂ ਦੇਖਿਆ ਚੂਹਿਆਂ ਨੇ ਪੋਲ ਜਿਹੜੇ ਨੇ।
ਹਾਂ ਹਾਂ, ਬਹੁਤ ਖੋਦੇ ਹੋਏ ਆ ਪੋਲ ਖੋਦੇ, ਤੁਸੀਂ ਆਪ ਦੇਖ ਕੇ ਆਏ ਆ ਉੱਥੋਂ।
ਅੱਛਾ ਜੀ, ਪੋਲ। ਹਾਂਜੀ।
ਉਹ ਉੱਥੇ ਜ਼ਿਆਦੇ ਆ, ਉਹ ਪਰਲੀ ਤਰਫ ਜਦ ਇੱਥੇ ਅੱਗੇ ਤੋਂ ਆਉਣ ਵਾਲੀ ਨਾ ਮੰਡੀ ਲੱਗਣ ਵਾਲੀ ਅੰਬਾਂ ਦੀ, ਅੰਬ ਜਿੰਨਾ ਆਲੂ ਅੰਬ ਇੱਥੇ ਰਹਿਣਾ।
ਅੱਛਾ ਜੀ। ਹਾਂਜੀ ਹਾਂ। ਹਾਂਜੀ। ਹਾਂਜੀ।
ਹਾਂਜੀ, ਅਤੇ ਉਹ ਉਸ ਟਾਈਮ ਇੱਥੇ ਜਗ੍ਹਾ ਨਹੀਂ ਹੁੰਦੀ ਕੋਈ ਵੀ ਖਾਲੀ।
ਹਾਂਜੀ। ਹਾਂਜੀ।
ਅਸੀਂ ਤਾਂ ਵਰਕਰ ਹਾਂ ਜੀ ਹੌਜ਼ਰੀ ਦੇ, ਅਸੀਂ ਇੱਥੋਂ ਲੰਘਦੇ ਹਾਂ, ਸਾਡਾ ਰਸਤਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਅਸੀਂ ਦੇਖਦੇ ਹੁੰਦੇ ਹਾਂ ਵੀ ਇੱਥੇ ਅੰਬਾਂ ਦੀਆਂ ਗੁੱਟਲੀਆਂ, ਭੈਣ ਚੋ ਅੰਬ ਇੰਨਾ ਕੁਛ ਸੁੱਟਿਆ ਹੁੰਦਾ ਨਾ ਇੱਥੇ, ਅਤੇ ਕੋਈ ਸਫਾਈ ਨਹੀਂ ਇੱਥੇ,
ਹਾਂਜੀ ਹਾਂਜੀ। ਅੱਛਾ ਸਰ, ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਹੋ ਵੀ ਸਫਾਈ ਨਹੀਂ ਹੈਗੀ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਜਾਂ ਫਿਰ ਬਾਥਰੂਮ ਵਗੈਰਾ ਦਾ ਪ੍ਰਬੰਧ?
ਕੋਈ ਕੱਖ ਨਹੀਂ ਹੈਗਾ ਇੱਥੇ।
ਅੱਛਾ ਜੀ।
ਹੁਣ ਅਸੀਂ ਤੁਰੇ ਜਾਂਦੇ ਹਾਂ, ਸਾਨੂੰ ਲੈਟਰਿੰਗ ਆ ਜਾਂਦੇ ਜਾਂ ਬਾਥਰੂਮ ਜਾਣਾ, ਇੱਥੇ ਆ ਲਾਗੇ ਸਾਗੇ ਕੋਈ ਨਹੀਂ, ਆਹ ਸਾਹਮਣੇ ਆ, ਉਹ ਪੈਸੇ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ,
ਜਿਵੇਂ ਹੁਣ ਕਿਸਾਨਾਂ ਨੇ
ਪਾਣੀ ਪੂਣੀ ਪੀਣ ਦਾ ਕੋਈ ਪ੍ਰਬੰਧ ਨਹੀਂ?
ਨਾ ਬਿਲਕੁਲ ਨਹੀਂ ਪਾਣੀ ਇੱਥੋਂ ਬੂੰਦ ਵੀ ਨਹੀਂ।
ਜਿਵੇਂ
ਹੁਣ ਤੁਸੀਂ ਕਹਿ ਦੋਗੇ ਨਾ ਸਾਨੂੰ ਪਾਣੀ ਚਾਹੀਦਾ, ਕਿੱਥੋਂ ਲਿਆ ਕੇ ਦਈਏ?
ਹਾਂਜੀ।
ਅਸੀਂ ਲਿਆ ਕੇ ਆਪਣੇ ਕੋਲੋਂ ਘਰੋਂ ਪਾਣੀ ਲੈ ਕੇ ਜਾਂਦੇ ਹਾਂ।
ਜਿਵੇਂ ਹੁਣ ਕਿਸਾਨਾਂ ਨੇ ਆਉਣਾ ਸੀਗਾ ਇੱਥੇ, ਅਨਾਜ ਲੈ ਕੇ ਆਉਣਾ ਸੀ, ਉਹਨਾਂ ਦੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ।
ਅੱਛਾ ਜੀ। ਲੱਗਦਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਿਲਕੁਲ ਹਾਂਜੀ।
ਹਾਂਜੀ। ਕੀ ਮੁਸ਼ਕਲਾਂ?
ਮੁਸ਼ਕਲਾਂ ਇੱਥੇ ਆ ਜਿਹੜੇ ਹੁਣ ਸਾਡੇ ਕਿਸਾਨ ਵੀਰ ਆਉਣੇ ਆ, ਇਹਨਾਂ ਨੇ ਇੱਥੇ ਕਣਕ ਵਿਸਾਖੀ ਤੋਂ ਆ ਜਾਂਦੀ ਆ ਕਣਕ, 13 ਅਪ੍ਰੈਲ ਤੋਂ ਕਣਕ ਆਉਂਦੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਕਿਸਾਨ ਵੀਰ ਉਹ ਕਿੱਥੇ ਰਹਿਣਗੇ?
ਠੀਕ ਹੈ ਜੀ।
ਉਹ ਆਪਣੀ ਕਣਕ ਦੀ ਰਾਖੀ ਕਰਨਗੇ ਜਾਂ ਕਿਹੜੀ ਜਗ੍ਹਾ 'ਤੇ ਰਹਿਣਗੇ ਉਹ?
ਹਾਂਜੀ।
ਉਹਨਾਂ ਦੇ ਖਾਣ ਪੀਣ ਦਾ ਵੀ ਇੱਥੇ ਆਲੇ ਦੁਆਲੇ ਹੈ ਨਹੀਂ, ਕੋਈ ਕੰਟੀਨ ਨਹੀਂ, ਕੋਈ ਕੁਛ ਨਹੀਂ ਹੈਗਾ।
ਠੀਕ।